ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਹਿੰਦੇ ਕਰਤੀ ਆ ਵਲੌਗ ਦੀ ਸਟਾਰਟਿੰਗ ਤੇ ਇਧਰ ਮੁੰਡਾ ਵੀ ਆਇਆ ਹੋਇਆ ਕਿੱਲਿਆਂ ਵਾਲੀ ਤੋਂ ਜੱਸ। ਮਾੜਾ ਜਿਹਾ ਇਧਰ ਦੇਖ ਕੇ ਹੈਲੋ ਕਰੋ ਜੀ। ਤੇ ਬਸ ਉੱਠਦੇ ਆਂ ਬ੍ਰੋ, ਹੁਣ ਲੇਟ ਹੋ ਗਿਆ ਅੱਜ, ਮੈਂ ਹੁਣੇ ਹੀ ਉੱਠਿਆ ਹੈਗਾ। ਬਹੁਤ ਫੋਨ, ਉਹ ਹਰਮਨ ਘਰੇ ਵੀ ਜਾ ਕੇ ਹੁਣ ਸੱਚ ਕੰਮ ਬਾਹਲੇ ਆ ਯਾਰ। ਹਰਮਨ ਉਧਰੋਂ ਫੋਨ ਕਰੀ ਜਾਂਦਾ ਮੈਨੂੰ। ਉਹ ਕਹਿੰਦਾ ਉਹਨੇ ਲਗੇ ਲਿਆਂਦੇ ਸੀਗੇ, ਉਹਦੇ ਬਿੱਲੀ ਮਾਰ ਗਈ ਧੌਣ ਤੇ, ਕਹਿੰਦਾ ਵੇਖ ਕੇ ਆ ਘਰੇ ਆ ਕਹਿੰਦਾ। ਹਾਂ, ਹਰਮਨ ਨੇ, ਮੈਂ ਕੋਈ ਨਾ ਵੇਖ ਆਉਣਾ ਹੈਗਾ। ਤੇ ਕੰਮ ਬਹੁਤ ਕਰਨਾ ਬਈ ਹਨਾ, ਘਰ ਦੀ ਸਾਫ ਸਫਾਈ ਰਹਿੰਦੀ ਮਾੜੀ ਮੋਟੀ ਕੋਈ। ਅੱਜ ਕਲਰ ਕੂਲਰ ਸਟਾਰਟ ਕਰਨਾ ਖੁੱਡਿਆਂ ਨੂੰ ਮੇਰੇ ਹਿਸਾਬ ਨਾਲ damnii ਨੇ। ਤੇ ਚਲੋ ਲੱਗਦੇ ਆ ਉੱਠ ਕੇ ਕੰਮ ਧੰਦੇ। ਹਜੇ ਰੋਟੀ ਪਾਣੀ ਖਾ ਪੀ ਕੇ ਅਸੀਂ ਹੋ ਗਏ ready. Are you ready, bro? Baljit, ਚਾਹ ਪੀਣੀ ਆ ਤਾਂ ਉਹ ਦੇਖ ਸਾਹਮਣੇ ਥਰਮੋਸ 'ਚ ਚਾਹ ਵੀ ਪਈ ਹੈ। ਕਿ ਹਜੇ ਨਹੀਂ ਪੀਂਦੇ? ਸਮਾਨ ਪਾ ਦੁੱਧ ਹੀ ਪੀਣਾ ਹੁੰਦਾ। ਚੌੜ ਕਰੀ ਜਾਂਦੇ ਆ ਬਈ। ਤੇ ਹੁਣ ਮੈਂ ਕਿਹਾ ਵੀ ਚੱਲ ਕੰਮ ਧੰਦਾ ਸਟਾਰਟ ਕਰ ਲਈਏ। ਵੀ ਮੰਨ ਕੇ ਚੱਲੋ ਜਿਹੜੇ ਵੀ ਆਪਣੇ ਆਲ੍ਹਣੇ ਊਲ੍ਹਣੇ ਬਣਾਏ ਸੀ ਪਹਿਲੇ ਨੰਬਰ ਤੇ ਤਾਂ ਤੁਹਾਨੂੰ ਉਹ ਦਿਖਾਵਾਂ ਮੈਂ ਹਨਾ। ਇੱਕ ਮਿੰਟ, ਕੈਮਰਿਆਂ ਤੇ ਮੈਨੂੰ ਮਾਰਨ ਦੇ ਸਫਾਈ। ਪਾਣੀ ਪਰਲੇ ਖੁੱਡਾਂ 'ਚ ਵੀ ਮਾਰਨ ਵਾਲਾ ਯਾਰ ਮਾੜਾ ਮਾੜਾ। ਆ ਦੇਖੋ ਬਈ, ਇਹ ਸਾਡੇ ਖੁਦ ਦੇ ਮਿਸਤਰੀਆਂ ਨੇ ਬਣਾਏ ਆ, damnii ਵਰਗਿਆਂ ਨੇ। ਦੱਸੋ ਯਾਰ, ਕੋਈ ਕਮੀ ਪੇਸ਼ੀ ਹੈਗੀ ਆ ਤਾਂ ਨਾ। ਪਤੰਦਰਾਂ ਨੇ ਐ ਸਿਰਾ ਲਾ ਤੀ ਲੈ, ਚਿਣੇ ਪਏ ਆ ਜਮਾਂ, ਗੱਡੇ ਪਏ ਆ ਆਲ੍ਹਣੇ। ਤੇ ਇਧਰਲੇ ਵੀ ਬਈ ਇਹਨਾਂ ਨੇ ਆਪ ਹੀ ਕੀਤੇ ਆ ਪਲਾਸਟਰ ਕੱਲ੍ਹ। ਆਹ ਸਾਫ ਸਫਾਈ ਰਹਿੰਦੀ ਇਹਦੀ, ਆਹ ਸਾਫ ਸਫਾਈ ਕਰ ਦਿਆਂਗੇ ਅਸੀਂ। ਕਿਆ ਬਾਤਾਂ ਨੇ, ਦੇਖੋ ਇਹ ਵੀ ਸਿਰਾ ਲਾ ਤੀ ਚੋਬਰਾਂ ਨੇ, ਕਹਿੰਦੇ ਜਮਾਂ ਐਂਡ ਗੱਲਬਾਤ ਕਰਾ ਦੀ। ਠੀਕ ਹੈ, ਇਧਰਲੇ ਆਲ੍ਹਣੇ ਵੱਡੇ ਆ। ਇੰਨਾ ਹੀ ਕੰਮ ਹੈ ਬਸ, ਆਹ ਸਾਫ ਸਫਾਈ ਕਰਨੀ ਹੈ ਮਾੜੀ ਮੋਟੀ। ਬਾਹਰ ਕਿਤੇ ਹੈ ਸਾਫ ਸਫਾਈ ਕਰਨ ਵਾਲੀ? ਬਾਹਰ ਬਸ ਆਹ ਪਿਆ ਮਾੜਾ ਮੋਟਾ ਹਨਾ, ਤੇ ਹੈ ਨਹੀਂ ਕਿੱਡੀ ਖਾਸ। ਉਹ ਘਾਹ ਤੇ ਅਸਰ ਹੋ ਗਿਆ ਓਏ ਬਲਜੀਤ ਓਏ, ਘਾਹ ਤੇ ਅਸਰ ਕਰਤਾ ਦਵਾਈ ਨੇ। ਤੇ ਬਈ ਜਿਹੜੀ ਦਵਾਈ ਮਾਰੀ ਸੀ ਕੱਲ੍ਹ, ਉਹਨੇ ਵੀ ਘਾਹ ਦੀ ਬਾਲਤੀ ਬੋਂਡੀ ਜਾਵਾਂ। ਮੈਂ ਕਿਹਾ ਅਜੇ ਹੋਰ ਸੁਕਾਊਗੀ, ਵੇਖੀ ਚੱਲਿਓ। damnii ਨੇ ਸੱਚ ਕਿਹਾ ਸੀ, ਕਹਿੰਦਾ ਬਾਲ ਦੂ, ਕਹਿੰਦਾ ਵੇਖੀ ਚੱਲ, ਕਹਿੰਦਾ ਤੂੰ ਮਾਰ ਪਹਿਲਾਂ ਰਾਉਂਡ ਅਪ। ਆਪਰੇਸ਼ਨ ਥੀਏਟਰ ਤਾਂ ਬੰਦ ਕਰ ਦਿਆ ਕਰੋ ਆਪਣੇ ਉੱਠਣ ਸਾਰ ਪਤੰਦਰੋ, ਜਮੇ ਸੰਗ ਲਾਈ ਆ। ਬਲਬ ਬੁਲਬ ਦੇਖੀ ਲੈ, 100% ਗਲੀ ਵਾਲਾ ਵੀ ਬਲਬ ਚੱਲੀ ਜਾਂਦਾ ਹੋਊ ਅਜੇ, ਪੱਕੀ ਗੱਲ ਆ, ਦੇਖ ਕੇ ਅੱਗੇ। ਓ ਮਾਈ ਗੌਡ ਮੇਰੇ ਵੀਰੋ, ਕਾਫੀ ਜ਼ਿਆਦਾ ਜ਼ਖਮ ਹੋਇਆ ਪਿਆ ਬ੍ਰੋ ਇਹਦੇ, ਜਿਹੜੇ ਹਰਮਨ ਨੇ ਭੇਜੇ ਸੀ ਨਾ ਵੀ ਲਗੇ ਦੇਖ ਕੇ ਆ। ਮੇਰੇ ਹਿਸਾਬ ਨਾਲ ਤਾਂ ਬਈ ਸਟਿਚਸ ਲੱਗਣਗੇ ਨਾ, ਟਾਂਕੇ ਲਾਉਣੇ ਪੈਣਗੇ ਇਹਦੇ। ਬਾਕੀ ਜਦੋਂ ਪਾਣੀ ਪੂਣੀ ਪੀਤਾ ਉਦੋਂ ਪਤਾ ਲੱਗੂਗਾ ਕੀ ਹਿਸਾਬ ਕਿਤਾਬ ਹੈ। ਵਾਹਵਾ ਕਾਫੀ ਜ਼ਖਮ ਵੱਡਾ ਨਾ, ਉਧਰ ਨੂੰ ਉਧਰ ਚੰਗੀ ਵੱਜੀ ਹੈ ਇਹਦੇ, ਹਨਾ। ਕੋਈ ਗੱਲ ਨਹੀਂ, ਉਹ ਜਦੋਂ ਪਾਣੀ ਪੀਊਗਾ ਨਾ ਉਦੋਂ ਪਤਾ ਲੱਗੂ ਬਈ ਜੇ ਪਾਣੀ ਲੀਕ ਹੋਇਆ ਤੇ ਫਿਰ ਇੱਥੇ ਟਾਂਕੇ ਲੱਗ ਜਾਣਗੇ, ਤੇ ਨਹੀਂ ਤਾਂ ਕੱਲੀ ਤੇਲ ਚ ਕਲਕਾ ਕੇ ਹਲਦੀ ਲੱਗ ਜੂਗੀ। ਹਾਂਜੀ ਮੇਰੇ ਵੀਰੋ, ਰਹਿੰਦਾ ਸਮਾਨ ਗੰਦ ਪਿੱਲ ਵੀ ਚੱਕ ਕੇ ਸਾਰਾ ਦਾ ਸਾਰਾ ਆਪਣੀ ਗੱਡੀ ਵਿੱਚ ਕਰ ਲਿਆ load, me and my friend Jas. ਤੇ ਹੁਣ ਬਈ ਜਿਹੜੀ ਆਪਣੇ ਕੋਲੇ ਆਤਿਸ਼ਬਾਜ਼ੀ ਪਈ ਹੈ ਨਾ, ਇਹਨੂੰ ਚਲਾ। ਇਹ ਉਹ ਟਾਈਮਾਂ ਦੀ ਆਤਿਸ਼ਬਾਜ਼ੀ ਹੈ ਜਦੋਂ ਕਿ ਬਾਜ ਪੈਂਦਾ ਹੁੰਦਾ ਸੀਗਾ ਆਪਣੇ ਕਬੂਤਰਾਂ ਨੂੰ ਬੈਰੀ, ਉਹਦੇ ਤੋਂ ਬਚਾਉਣ ਵਾਸਤੇ ਲਿਆਂਦੀਆਂ ਸੀ। ਤੇ ਇੱਕ ਅੱਧੀ ਪਤਾ ਨਹੀਂ ਕਿੱਥੋਂ ਥਿਆ ਗਈ ਅੱਜ।
ਬਸ ਕਿਸੇ ਹਿਸਾਬ ਤੇ ਚਲਾ ਦੇ ਕਿ ਹੱਥ 'ਚ ਫੜ ਕੇ, ਹੱਥ 'ਚ ਫੜ ਕੇ ਤੂੰ ਨਾ ਮੂੰਹ ਛਿੱਲ ਦੇ ਭੈਣ ਨਾ ਸਾਰਾ ਕੁਝ, ਹੈਂ? ਚੌੜ ਚੌੜ ਰਹੀ, ਹੋਰ ਪਾਸੇ ਟੱਪ ਜੂ, ਗੱਡ ਕੇ ਚਲਾਉਣੇ। ਉਰੇ ਆ, ਇਹਦੀ ਆਹ ਛੋਟੀ ਆ ਨਾ, ਇੱਥੇ ਆ ਚੱਲ ਜੂਗੀ ਆਏਂ ਨਾ। ਇੱਕ ਮਿੰਟ, ਇੱਕ ਮਿੰਟ, ਖੜ ਜਾ, ਇੱਕ ਮਿੰਟ। ਇਹਦੀ ਭੈਣ ਨੂੰ ਯਾਰ, ਖੜ ਜਾ ਇੱਕ ਮਿੰਟ, ਚੱਲ ਖੜ ਜਾ, ਲਾ ਕੇ ਦੇਖ ਇਹਨੂੰ। ਚੱਲ ਦੇਖਦੇ, ਮੈਨੂੰ ਤਾਂ ਨਹੀਂ ਲੱਗਦਾ ਚੱਲੂਗੀ ਕਿ ਚੱਲੂਗੀ ਬ੍ਰੋ, ਤੈਨੂੰ ਕੀ ਲੱਗ ਰਿਹਾ? ਮੈਨੂੰ ਤਾਂ ਐਂ ਲੱਗਦਾ ਮਿੱਸੀ ਜਿਹੀ ਹੋਈ ਪਈ ਬਾਹਲੇ ਚਿਰ ਦੀ, ਤੂੜੀ 'ਚ ਪਈ ਸੀਗੀ। ਇਹ ਚੱਲ ਵੀ ਫਿਰ। ਉਹ ਤੇਰੀ, ਆ ਦੋ ਪੜਾਕੇ ਪਏ ਨੇ, ਦੋ ਪੜਾਕੇ ਪਏ ਨਾ।
ਹਾਂ।
ਲੋਕ ਆਖਣੇ ਪਤਾ ਨਹੀਂ ਕਾਹਦਾ ਚਾਅ ਚੜ੍ਹਿਆ ਇਹਨਾਂ ਨੂੰ, ਭੈਣ ਨੇ ਪੜਾਕੇ ਚਲਾਈ ਜਾਂਦੇ। ਉਹ ਲਿਆ ਕੇ ਰੱਖਾਂਗੇ, ਸਕਾਈ ਸਕੂਈ ਸ਼ਾਟ ਚਲਾਵਾਂਗੇ ਤੇ ਖੁੱਡਿਆਂ ਤੇ ਰੱਖ ਕੇ ਪੜਾਕੇ ਪਾ ਦਿਆਂਗੇ। ਖੁੱਡੇ ਰੈਡੀ ਹੋ ਗਏ ਸਾਡੇ, ਸਹੀ ਗੱਲ ਹੈ ਬਾਬੇ, ਖੁੱਡੇ ਵਾਕਈ ਬਹੁਤ ਸੋਹਣੇ ਬਣ ਗਏ ਯਾਰ। ਜੀ ਤਾਂ ਹੁਣ ਐਂ ਕਰੀ ਜਾਂਦਾ ਵੀ ਇਹਨਾਂ ਨੂੰ ਦੇਖੀ ਜਾਈਏ ਬਸ। ਸਾਰਾ ਕੁਝ ਰੈਡੀ ਹੈ ਬ੍ਰੋ, ਕੁਝ ਵੀ ਨਹੀਂ ਕਮੀ ਤੇ ਨਜ਼ਾਰਾ ਆਈ ਜਾਵੇ। ਤੇ ਇੱਕ ਆਹ ਚੀਜ਼ ਰਹਿ ਗਈ, ਇਹ ਮੀਤੇ ਨੂੰ ਕਹਿਣੇ ਆ ਬਈ ਅਸੀਂ ਵੀ ਸਾਡਾ ਜਾਲ ਲਾ ਕੇ ਦੇ ਕੇ ਜਾਵੇ, ਉਹਨੂੰ ਆਖਾਂਗੇ ਮਿੰਨਤੀ ਮਾਰ ਭਰਾਵਾ ਤੇ ਜਾਲ ਕਰ ਫਿਕਸ। ਤੇ ਬਾਈ ਜਿਹੜੇ ਕੁਝ ਭਰਾ ਕਮੈਂਟ ਕਰੀ ਜਾਂਦੇ ਸੀ ਹਨਾ ਬਾਈ, ਇਹਦਾ ਜਦੋਂ ਪਾਣੀ ਆਇਆ ਕਰੂਗਾ ਨਾ, ਇਹ ਮੀਂਹ ਮੂੰਹ ਆਇਆ ਕਰੂ, ਆ ਛੱਡਿਆ ਬਈ ਇੱਥੇ ਪਾਣੀ ਵਾਸਤੇ ਆ ਹੈਗੀ ਆ ਟੱਪਣ ਨੂੰ ਪਾਈਪ, ਸਾਰਾ ਕੁਝ ਦੀ ਪੁਆਇੰਟ ਦਿੱਤੇ ਆ, ਇਹਨਾਂ 'ਚ ਵੀ ਪਾਈਪਾਂ ਦਿੱਤੀਆਂ ਸੀ ਪਾਣੀ ਟੱਪਣ ਨੂੰ, ਸਾਰਾ ਹੀ ਲਗਭਗ ਹੈਗਾ ਸਾਡੇ ਕੋਲੇ ਹਨਾ। ਤੇ ਕਈ ਭਰਾ ਵਿੱਚ ਕਮੈਂਟਾਂ 'ਚ ਹੱਸੀ ਜਾਂਦੇ ਸੀ ਨਾ ਮਿਸਤਰੀ ਤੇ ਵੀ ਮਿਸਤਰੀ 21-22 ਹਜ਼ਾਰ ਇੱਟ, 21-22 ਹਜ਼ਾਰ ਇੱਟ ਲਾਈ ਹੈ ਮਿਸਤਰੀ ਨੇ, ਸੱਚੀ ਗੱਲ ਹੈ, ਸਾਡੇ ਸਾਰੇ ਪਿੰਡ ਨੂੰ ਪਤਾ ਹੈ, ਠੀਕ ਹੈ ਕਿ ਨਹੀਂ? ਲੋਕਾਂ ਨੂੰ ਯਕੀਨ ਨਹੀਂ ਹੁੰਦਾ ਬਈ ਇੱਕ ਦਿਨ 'ਚ 21-22 ਹਜ਼ਾਰ ਇੱਟ। ਉਦੋਂ ਮਿਸਤਰੀ ਪੀਕ ਤੇ ਸੀਗੇ, ਉਹਨੂੰ ਕਹਿੰਦੇ ਜਵਾਨੀ ਤੇ ਸੀਗਾ ਕੰਮ ਪੂਰਾ, ਤੇ ਉਦੋਂ ਇਹ ਕੰਮ ਕੀਤਾ ਸੀ। ਗਊਸ਼ਾਲਾ 'ਚ ਲੰਮੀ, ਸਿੱਧੀ ਲੰਮੀ ਕੰਧ ਸੀਗੀ 9 ਇੰਚੀ, 21, 20, 21 ਹਜ਼ਾਰ ਇੱਟ ਲਾਤੀ ਸੀ ਇੱਕ ਦਿਨ 'ਚ ਮਿਸਤਰੀ ਨੇ। ਚਲੋ ਬ੍ਰੋ, let's go. ਹੁਣ ਚੱਲਦੇ ਆਂ ਆਪਾਂ ਕੀ ਕਰਨਾ, ਸਮਾਨ ਵਾਲੀ ਗੱਡੀ ਅਨਲੋਡ ਕਰਨ ਹਨਾ। ਤੇ ਰਾਹ 'ਚੋਂ ਬਲਜੀਤ ਦੇ ਕੋਲੇ ਵੀ ਗੰਦ ਪਿੱਲ ਪਿਆ ਸਾਰਾ, ਉਹ ਵੀ ਰੱਖ ਕੇ ਜਾਵਾਂਗੇ, ਉਹ ਵੀ ਫੋਨ ਕਰੀ ਜਾਂਦਾ ਸੀਗਾ। ਤੇ ਕੱਢਦੇ ਆਂ ਆਪਣਾ ਮੋਟਰਸਾਈਕਲ ਮਾੜਾ ਜਿਹਾ ਪਾਸੇ ਕਰਦੇ, ਉਹ ਤਾਂ ਵੈਸੇ ਛਾਵੇਂ ਲਾਉਣ ਲਿਆ ਮੋਟਰਸਾਈਕਲ, ਉਹ ਵੀ ਧੁੱਪੇ ਖੜਾ ਹਨਾ। ਸਾਡੇ ਬਲਜੀਤ ਬ੍ਰੋ ਨੂੰ ਉਡੀਕ ਰਹੇ ਆਂ ਅਸੀਂ ਵੀ ਕਦੋਂ ਆਊਗਾ, ਉਹਨੇ ਵੀ ਕੁਝ ਗਾਰਬੇਜ ਆਪਦਾ ਰੱਖਣਾ ਹੈਗਾ। ਚੱਲ ਪੇ ਜੀ, ਕੀ ਗਿਆ ਓਏ? ਭਾਂਡੇ ਡਿੱਗ ਪਏ। ਚਲੋ ਕੋਈ ਨਾ, ਡਿੱਗਣਗੇ, ਲੈ ਚੱਲੇ ਗਾਰਬੇਜ ਆਪਣਾ ਸਾਰਾ ਇਕੱਠਾ ਕਰਕੇ। ਹੁਣ ਇਹਨੂੰ ਕਿਤੇ ਦੂਰ ਜਾ ਕੇ ਕਿਤੇ ਵਿਹਲੀ ਪਲੇਸ ਤੇ ਲਾਹ ਕੇ ਆਵਾਂਗੇ। ਹਾਂ, ਐਂ ਰੋਡ ਤੇ ਨਹੀਂ ਅਸੀਂ ਗੰਦ ਪਾਉਂਦੇ ਹੈਗੇ। ਹਾਂਜੀ ਬਲਜੀਤ ਜੀ, ਕੀ ਲੈਣ ਆਏ ਆ ਹੁਣ ਸਮਾਨ ਲਾਹ ਕੇ? ਪੁੱਟੀ ਵਾਈਟ ਕਲਰ ਕਰਨਾ ਖੁੱਡਿਆਂ ਨੂੰ। ਤੇ ਉਹ ਡਿੱਗੀ ਪਿਆ ਸੀ ਸਮਾਨ ਸਾਡਾ, ਲਾਹ ਤਾ ਸੀ ਅਸੀਂ ਕਿਤੇ ਵਿਹਲੇ ਥਾਂ 'ਚ ਵੇਖ ਕੇ। ਤੇ ਬਸ ਐਡਾ ਤਾਂ ਕੋਈ ਨਹੀਂ, ਲੋੜ ਹੀ ਨਹੀਂ ਕਿ ਬੈਕ ਕਰਕੇ ਲਾਵੇਂਗਾ। ਵੀਡੀਓ ਹੀ ਨਹੀਂ ਬਣੀ, ਵੀਡੀਓ ਹੀ ਹੁਣ ਬਣੀ ਆ, ਪਹਿਲਾਂ ਕੱਟੀ ਗਈ, ਪਤਾ ਨਹੀਂ ਕਿਵੇਂ। ਇਹ ਕਹਿੰਦਾ ਗੱਟਾ ਲੈ ਲਿਆ, ਆਹ ਕੰਮ ਹੋ ਗਿਆ ਸੀ ਬਈ। ਮਸਾਂ ਬਚੇ, ਇਧਰੋਂ ਆਹ ਨਿਕਲ ਗਈ, ਇਧਰੋਂ ਹੁੱਕ ਨਿਕਲ ਗਈ। ਮਟਰ ਦੇ, ਮਟਰ ਦੇ, ਫੇਰ ਗੱਲਾਂ ਕਰਾਂਗੇ ਆਪਾਂ। ਇੰਨਾ ਕੰਮ ਹੁੰਦਾ ਹੀ ਰਹਿੰਦਾ ਹੈ, ਦਵੇ ਨਾ ਤੇ ਐ ਐ ਐ। ਲਓ ਜੀ, ਠੀਕ ਆ ਜੀ। ਇਹਦਾ ਹੁਣ ਕਿੱਧਰ ਗਿਆ ਯਾਰ?
ਇਹ ਤਾਂ ਉਤਲੀ ਦਾ ਹੈ। ਇਹ ਡਈ ਦਾ ਹੈ। ਹੁੱਕ ਦਾ ਨਟ ਭਰਨ ਵਾਲਾ ਹੈ। ਚੱਲ ਬਈ, ਕੋਈ ਨਾ, ਇਹ ਗੱਲ ਬਾਅਦ ਚ ਕਰਾਂਗੇ, ਚੱਲਦੀ ਵੀਡੀਓ ਚ ਨਹੀਂ ਕਰਦੇ। ਓਏ ਬਈ, ਭਾਲ ਲਿਆ ਸਮਾਨਾ ਸਮੂਨਾ ਪਾ ਕੇ ਫੇਰ ਕਰਤੀ ਰੈਡੀ ਗੱਡੀ ਅਸੀਂ। ਤੇ ਇਹ ਕਰਾਂ ਮੈਂ ਖੇਤ ਵੀ ਐਂ ਕੀਤੀ ਸੀ ਇਹਦੇ ਨਾਲ ਇੱਕ ਵਾਰੀ, ਵੀਡੀਓ ਸ਼ਾਇਦ ਤੁਸੀਂ ਦੇਖੀ ਨਾ ਹੋਵੇ। ਪੈਪ ਦੂਰ ਹੈ, ਕੋਈ ਚੱਕਰ ਨਹੀਂ। ਆ ਗਏ ਜੀ ਘਰੇ ਤੇ ਗੱਟਾ ਹਜੇ ਇੱਕ ਹੀ ਲਿਆਂਦਾ, ਗੱਟੇ ਤਾਂ ਤਿੰਨ ਚਾਰ ਲੱਗਣਗੇ। ਮੈਂ ਫਿਰ ਕੇਰਾਂ ਸਾਡੇ ਬੰਦਿਆਂ ਨੂੰ ਵੇਖ ਲਏ ਵੀ ਕੀ ਕਰਦੇ ਆ। ਔਰ ਓਏ ਹੋਏ ਹੋਏ ਹੋਏ, ਬੜੀ ਬਚੀ ਓਏ। ਚੱਲ ਕੋਈ ਗੱਲ ਨਹੀਂ, ਜਮਾਂ ਐਨ ਇੰਨਾ ਕੀ ਫਰਕ ਰਹਿ ਗਿਆ ਸੀਗਾ। ਹਜੇ ਵੀ ਲੱਗ ਸਕਦੀ ਆ ਓਏ। ਇਹ ਨਹੀਂ ਲੱਗਦੀ। ਤੇ ਆਉਣ ਸਾਰ ਬਸ ਕੰਮ ਇਹਦੇ ਕੋਲੇ ਪੁੱਠੇ ਹੀ ਹੁੰਦੇ ਆ। ਲੈ, ਡੇਕ ਹੀ ਲੈ ਗਿਆ ਚੱਕ ਕੇ, ਕਹਿੰਦਾ ਮੈਂ ਖੁੱਡੇ ਚ ਲਾਉਣਾ। ਲੈ ਵੇਖ ਲਓ, ਇਹ ਦੂਸਰਾ ਕੀ ਹੋਊਗਾ ਬੰਦਾ ਹੈ ਬਈ। ਇੱਕ ਮਿੰਟ, ਚੱਪਲਾਂ ਪਾਉਣ ਦੇ ਪਹਿਲਾਂ, ਨੰਗੇ ਪੈਰੀਂ ਹੋਇਆ ਫਿਰਦਾ ਮੈਂ। ਇਹ ਹਟਦਾ ਨਹੀਂ, ਕੋਈ ਨਾ ਕੁਛ ਕਰੂਗਾ। ਲੈ, ਖੁੱਡੇ 'ਚ ਧਰਤਾ ਜਾ ਕੇ। ਵਾਹ, ਨਹੀਂ ਰੀਸਾਂ ਬ੍ਰੋ, ਮੰਨ ਗਏ। ਹੁਣ ਪਲੱਗ ਦੀ ਸਪਲਾਈ ਕਰੂ ਤਾਂ ਹੋਲਡਰ 'ਚ ਇਹ।
ਮੈਂ ਬੱਲਬ ਰੱਖੂ ਕੋਲੇ ਆਪਦੇ।
ਆਏ ਓਏ, ਇਹਦੇ
ਆਹ ਟੁੱਟਿਆ ਪਿਆ ਏ। ਹੱਥ ਮੈਂ ਕਿਹਾ ਬੱਲਾ ਗਿਆ ਕਰਾਂ, ਇਹਦਾ ਚੱਲ ਪਿਆ।
ਇਹਦੇ ਲੱਗੂਗਾ ਕਿ ਨਹੀਂ?
ਮਾੜਾ ਆੜੂ ਧੱਕੇ ਨਾਲ ਹੀ।
ਕਰਤਾ ਵੀ ਚੋਬਰਾਂ ਨੇ ਉਹੀ ਕੰਮ, ਹੁਣ ਤਾਂ ਲੱਗਦਾ ਹੈ। ਚਲਾ ਤੇ ਅੰਦਰ ਹੀ ਰੱਖ ਕੇ ਵੂਫਰ। ਚਲਾ ਤੇ ਨਾ, ਚਲਾ ਤੇ, ਚਲਾ ਤੇ, ਬਹੁਤ ਵਧੀਆ। ਦਮਕਾਰ ਪਿਆ ਪੈਂਦਾ ਹੈ। ਲੈ ਮਿੱਤਰੋ, ਇਹਦੇ ਚ ਬਣ ਜੂ। ਹੈਂ? ਪੂਰਾ ਸਿਰਾ ਲਾ ਰੱਖੀ ਹੈ। ਹੈਂ? ਜਮਾ ਓਕੇ ਰਿਪੋਰਟ ਹੈ। ਹਾਂਜੀ ਬਾਬਿਓ, ਤੇ damnii ਨੇ ਕਰਤਾ ਬਈ ਆਪਦਾ ਕਲਰ ਦਾ ਕੰਮ ਸਟਾਰਟ, ਠੀਕ ਹੈ। ਤੇ ਇਹਦੀ ਇਹ ਵੀਡੀਓ ਇਹਦੇ ਚੈਨਲ ਤੇ ਆਊਗੀ damnii ਤੇ ਨਾ, ਕਲਰ ਕੁਲਰ ਕਿਵੇਂ ਸਾਰੇ ਖੁੱਡੇ ਕਰੂਗਾ। ਆਹ ਗੱਟਾ ਲੈਣ ਤੁਹਾਨੂੰ ਪਤਾ ਹੀ ਆ ਆਪਣਾ। ਤੇ ਇਧਰ ਸਮਾਨ ਪੱਤਾ ਸਾਰਾ ਕੱਢ ਲਿਆ ਬਾਹਰ। ਤੇ ਮੈਂ ਕਿਹਾ ਯਾਰ ਆਪਾਂ ਲੱਗਦੇ ਹੱਥ ਨਾ ਵੀ ਕਮਰੇ ਦੀ ਸਾਫ਼ ਸਫਾਈ ਕਰ ਦਈਏ, ਬਾਹਲਾ ਜ਼ਿਆਦਾ ਹੀ ਗੰਦ ਵੱਜਿਆ ਵਾ ਸੀ ਜਾਲੇ ਜੂਲੇ ਤੇ ਹਨਾ। ਦੇਖੋ ਨਾ ਕੀ ਹਾਲ ਹੋਇਆ ਪਿਆ ਕਮਰੇ ਦਾ ਸਾਰੇ ਦਾ। ਲੈ ਮੈਂ ਇਹ ਵੀ ਸਾਫ਼ ਕਰ ਹੀ ਦੇਈਏ। ਇੱਕ ਮਿੰਟ, ਆਹ ਬਾਰੀ ਖੋਲਦਾ ਇਧਰੋਂ, ਜਰਾ ਹਵਾ ਪੈ ਜੂਗੀ, ਇਹਦੇ ਨਾਲ ਸੌਖਾ ਹੋ ਜੂਗਾ ਕੰਮ। ਲਓ ਜੀ, ਤੇ ਹੋਰ ਸਮਾਨ ਲੈਣ ਗਏ ਸੀ ਦੁਕਾਨ ਤੋਂ। ਚੋਬਰ ਨੇ ਕੰਮ ਕਰਤਾ, ਤੁਹਾਨੂੰ ਦਿਖਾਉਣਾ ਜਾ ਕੇ ਮੈਂ। ਇੱਕ ਤਾਂ ਹੋਲਡਰ ਪੱਟਤਾ ਮਾਰ ਕੇ, ਉਦੋਂ ਬਾਅਦ ਜਿਹੜਾ ਹੋਲਡਰ ਤੇ ਮਾਰਿਆ ਸੀ ਉਹ ਵੀ ਤੋੜਤਾ, ਠੀਕ ਹੈ। ਆਹ ਤਾਰ ਇੱਧਰ ਪਾਉਣ ਨੂੰ ਲਿਆਂਦੀ ਯਾਰ, ਭੈਣ ਚੋ ਘਟੂਗੀ ਯਾਰ ਬਾਬਿਓ। ਮੈਂ ਤਾਂ ਲਿਆਂਦੀ 20 ਫੁੱਟ ਹੈ, ਇੱਧਰ ਹੋਣੀ ਸੀ ਘੱਟੋ ਘੱਟ 30 ਫੁੱਟ ਤਾਰ। ਚਲੋ ਕੋਈ ਨਾ, it's T time ਮੇਰੇ ਵੀਰੋ। ਤੇ ਇੱਧਰ ਚੋਬਰ ਮੈਨੂੰ ਲੱਗਦਾ ਕੰਮ ਖਿੱਚੀ ਜਾਂਦੇ ਆ। ਹਾਂ ਮੁੰਡਿਆ, ਚਾਹ ਫੜੋ ਪਹਿਲਾਂ ਤਾਂ। ਇਹ ਓ ਮਾਈ ਗੌਡ, ਨਜ਼ਰ ਨਾ ਲੱਗ ਜੇ, ਕਾਲਾ ਜਿਹਾ ਮੂੰਹ ਲਿਆ ਕੇ ਭਾਲੇ ਕਿਸੇ ਪਾਸੋਂ damnii ਟੰਗਣ ਨੂੰ। ਭੂਹਾ ਕਿ ਆਪਣਾ ਹੈਗਾ?
ਠੀਕ ਹੈ। ਓਏ, ਮੈਂ damnii ਨੂੰ ਆਖਿਆ, ਮੈਂ ਨਜ਼ਰ ਨਾ ਲੱਗ ਜੇ, ਕਾਲਾ ਜਿਹਾ ਮੂੰਹ ਭਾਲ ਕੇ ਲੈ ਕੇ। ਕਹਿੰਦਾ ਆਪਣੇ ਹੈਗੇ ਆ, ਲੋੜ ਹੀ ਨਹੀਂ ਕਹਿੰਦਾ। ਮੈਂ ਸਹੀ ਹੈ ਬਈ, ਸਾਫ ਸਫਾਈ ਕਰਤੀ ਯਾਰ। ਓ ਬਈ ਕਿਆ ਬਾਤਾਂ ਨੇ। ਐਂਡ ਗੱਲਬਾਤ ਹਜੇ ਜਿਹੜੀ ਮਾੜੀ ਮੋਟੀ ਰਹਿ ਗਈ ਹੋਰ ਮਾਰ ਦਾਂਗੇ। ਤੇ ਇਹਨੇ ਆਪਣੇ ਚੋਬਰ ਨੇ ਕੰਮ ਕੀ ਕੀਤਾ, ਇੱਕ ਤਾਂ ਹੋਲਡਰ ਭੰਨਤਾ, ਠੀਕ ਆ, ਮਾਰ ਕੇ, ਤੇ ਫਿਰ ਇਹਦੇ ਨਾਲ ਭੰਨਿਆ ਸੀਗਾ ਤੇ ਉਸ ਤੋਂ ਬਾਅਦ ਆ ਵੀ ਤੋੜਤਾ। ਆਹ ਦੇਖੋ ਲੈ, ਇਹ ਵੀ ਪਾਸੇ ਰੱਖਤਾ ਤੋੜ ਕੇ। ਮੈਂ ਚੱਲ ਕੋਈ ਗੱਲ ਨਹੀਂ, ਚੱਲਦੇ ਕੰਮ 'ਚ ਹੁੰਦਾ ਹੀ ਰਹਿੰਦਾ ਇੰਨਾ ਕੁ ਤਾਂ। ਚੋਬਰ ਨੇ ਕੱਢ ਲਿਆਂਦੇ ਦੋ ਕਬੂਤਰ ਖੁੱਡੇ ਚੋਂ, ਠੀਕ ਆ ਕਿ ਨਹੀਂ? ਇਹਨੂੰ ਮੈਂ ਕਿਹਾ ਸੀ ਮੈਂ ਕੋਈ ਦਿੱਕਤ ਨਹੀਂ, ਲੈ ਜਾਈਂ ਬਰੋ, ਹਨਾ, ਕਬੂਤਰਾਂ ਦੀ ਕਿੱਡੀ ਕੁ ਵੱਡੀ ਗੱਲ ਆ, ਆਪਣੇ ਕੋਲੇ ਬੈਠੇ ਆ। ਵੈਸੇ ਤਾਂ ਜੋੜੀ ਕਹਿੰਦਾ ਸੀ ਯਾਰ ਨਾ ਕਬੂਤਰੀਆਂ ਹੈ ਨਹੀਂ, ਮੈਂ ਕਿਹਾ ਮੇਰੇ ਕੋਲੇ ਕਬੂਤਰੀ ਦਾ ਹੱਲ ਬਾਅਦ ਚ ਕਰ ਦੂੰਗਾ। ਤੇ ਆਹ ਦੋ ਕਬੂਤਰ ਚੱਕ ਲਏ, ਮੈਂ ਕਿਹਾ ਜਿਹੜਾ ਚੰਗਾ ਲੱਗਦਾ ਉਹੀ ਲੈ ਜਾ, ਹਨਾ। ਦੋਵੇਂ ਇੱਕ ਪਿਓ ਦੇ ਹੀ ਆ, ਮਾਵਾਂ ਅੱਡੋ ਅੱਡ ਹੈ। ਇਹ ਵੱਡੇ ਸ਼ਾਹ ਅੱਖੇ ਦੇ ਪੱਠੇ ਦੇ ਪੱਠੇ ਆ ਗਾਂ, ਠੀਕ ਹੈ ਕਿ ਨਹੀਂ? ਦਾਦਾ ਇਹਨਾਂ ਦਾ ਵੱਡਾ ਸ਼ਾਹ ਅੱਖ ਜਿਹੜਾ। ਤੇ ਆਹ ਉਰਲਾ ਤਾਂ ਹੈਗਾ ਜਿਹੜਾ ਚਿੱਟੀਆਂ ਵਾਲਾ ਟੈਂਕੀ ਮਰਿਆ ਸੀਗਾ, ਉਹਦੀ ਭੈਣ ਦਾ ਪੱਠਾ ਉਰਲਾ ਤਾਂ ਹਰੇ ਟੂਸੇ ਵਾਲਾ। ਜਿਹੜਾ ਪਿੱਛੇ ਆ ਟੌਰੀ ਵਾਲਾ, ਇਹ ਸੀਗਾ ਵੱਡੇ ਟੂਸੇ ਵਾਲਾ, ਨਾ ਟੂਸੇ ਵਾਲੇ ਦੀ ਪੱਠੀ ਦਾ ਭੈਣ ਨੇ। ਇੱਕ ਕਬੂਤਰ ਛੱਡਤਾ ਚੋਬਰ ਨੇ ਗੁਲਾਬੀ ਟੌਰੀ ਵਾਲਾ, ਤੇ ਕਹਿੰਦਾ ਓਨਲੀ ਹਰੇ ਟੂਸੇ ਵਾਲਾ ਪਸੰਦ ਆ ਗਿਆ, ਕਹਿੰਦਾ ਉਹੀ ਲੈ ਕੇ ਜਾਊਂਗਾ। ਮੈਂ ਠੀਕ ਹੈ। ਅੰਦਰ damnii ਛੰਡ ਕੱਢਿਆ, ਤੁਹਾਨੂੰ ਦੱਸਿਆ, ਖੁੱਡੇ ਵਾਈਟ ਵਾਈਟ ਕਰ ਦੇਣੇ ਆ ਮੁੰਡੇ ਨੇ ਅੰਦਰੋਂ, ਲਾ ਕੇ ਕੋਲੇ ਸਪੀਕਰ। ਲੈ ਮੁੰਡੇ ਨੂੰ ਚੱਕੀਂ ਮਾੜਾ ਜਿਹਾ, ਤੇਰਾ ਥੰਬਨੇਲ ਕੱਢ ਗਿਆ। ਹੁਣ ਕਰਾਉਣੇ ਆ ਬਈ ਸ਼ੌਂਕ। ਮੈਂ ਕਿਹਾ ਸ਼ੌਂਕ ਕਰਾਉਣਾ ਵੀ ਜ਼ਰੂਰੀ ਨਾ ਜਾਨਵਰਾਂ ਦਾ, ਠੀਕ ਹੈ ਕਿ ਨਹੀਂ? ਬਾਕੀ ਕੋਈ ਬਾਹਲੇ ਚੰਗੇ ਤਾਂ ਹੈ ਨਹੀਂ ਸਾਡੇ ਕੋਲੇ, ਹਨਾ, ਤੇ ਹੈ ਤਾਂ ਸਾਡੇ ਕੋਲੇ ਠੀਕ ਠਾਕ ਜੇ ਭਰਾਵਾ, ਟਾਈਮ ਪਾਸ ਕਰਦੇ ਆ ਅਸੀਂ, ਐਵੇਂ ਆਂਦੇ ਨਹੀਂ। ਮਾੜੇ ਪੱਲੇ ਪੁੱਲੇ ਖੋਲ੍ਹੀਂ। ਹਰਾ ਟੂਸਾ ਓਨਲੀ। ਇਹਦੀ ਭੈਣ ਸੀ ਗੁਲਾਬੀ ਟੂਸੇ ਵਾਲੀ, ਜਿਹੜੀ ਉੱਥੇ ਛੱਡੀ ਸੀ ਮਣੀਆਂ ਵਾਲੇ, 3:30 ਵਜੇ ਗਵਾਚ ਗਈ ਸੀਗੀ, ਠੀਕ ਹੈ। ਓਕੇ ਆ ਰਿਪੋਰਟਾਂ। ਤੇ ਇਹ ਕਬੂਤਰ ਆ ਬਈ। ਚੱਲ ਠੀਕ ਹੈ, ਬਾਏ ਬਾਏ। ਓਕੇ ਜੀ, ਲੈ ਜਾਓ ਇਹਨੂੰ, ਕੋਈ ਨਾ, ਬੇਫਿਕਰ ਹੋ ਕੇ। ਓਕੇ, ਚਲੋ ਬਾਬੇ, ਇਹ ਮੁੰਡਾ ਵੀ ਜਾਂਦਾ ਹੈਗਾ ਤੇ ਆਪਾਂ ਵੀ ਕੋਈ ਨਾ ਕੋਈ ਕੰਮ ਧੰਦਾ ਕਰਕੇ। ਵਿਚਾਰਾ damnii ਕੱਲਾ ਲੱਗਿਆ ਪਿਆ ਯਾਰ। ਮੈਂ ਹੁਣ ਮੈਨੂੰ ਸਮਝ ਨਹੀਂ ਆਉਂਦੀ, ਮੈਂ ਵਿਹਲਾ ਇੰਨਾ, ਮੈਂ ਕਰਾਂ ਕੀ? ਹਾਂ, ਮੈਂ ਮੈਟ ਮੂਟ ਵਿਛਾ ਦੇਣਾ ਅੰਦਰ ਤੇ ਆਹ ਸਮਾਨ ਰੱਖ ਦੇਣਾ ਮੰਜੇ ਮੁੰਜੇ। ਤੇ ਆਹ ਦੇਖੋ, ਆਹ ਇੱਕ ਬਹੁਤ ਪੁਰਾਣੀ ਚੀਜ਼ ਲਿਆਂਦੀ ਅੱਜ ਕਾਫੀ ਦਿਨਾਂ ਬਾਅਦ। ਕਿਸੇ ਟਾਈਮ ਆਪਣੀ ਫੇਵਰੇਟ ਹੁੰਦੀ ਸੀ, ਅੱਜ ਦੀ ਘੜੀ ਸਵਾਦ ਨਹੀਂ ਆ ਰਿਹਾ ਇਹ ਚੀਜ਼ ਦਾ ਆਪਾਂ ਨੂੰ। ਹੁਣ ਦੱਸ ਕੀ ਹੋ ਗਿਆ? ਤੇ ਮੈਂ ਕੀ ਕਰਾਂ ਪੁੱਤ ਫਿਰ? ਹੈਂ? ਮੈਂ ਕੀ ਕਰਾਂ? ਇਹ ਦੱਸ। ਤੂੰ ਠੀਕ ਆ? ਬਿਮਾਰ ਹੋ ਗਈ ਸਾਡੀ ਖੰਡ। ਲੈ ਲਾਹ ਦਿੰਨਾ, ਮੈਂ ਚੜ੍ਹਾ ਦਿੰਨਾ। ਲੈ ਪੁੱਤ ਖੜ੍ਹ ਜਾ, ਚੈਨ ਚੜ੍ਹਾ ਕੇ ਦੇਵਾਂ। ਲੈ ਮੈਂ ਚੜ੍ਹਾ ਕੇ ਦਿੰਨਾ। ਤਾਂ ਉੱਤਰ ਫਿਰ ਮੈਂ ਤੈਨੂੰ ਚੈਨ ਲਾਹ ਕੇ ਲੋਡ ਕਰਕੇ ਦੇਵਾਂ ਮੈਂ। ਪਾਣੀ ਮੁੱਕ ਚੁੱਕਿਆ ਸੀ, damnii ਵਾਸਤੇ ਲਿਆਂਦਾ ਪਾਣੀ। ਤੇ ਉਹ ਉਧਰ ਬਲਜੀਤ ਡੌਨ ਵੀ ਆਇਆ ਖੜਾ, ਠੀਕ ਹੈ ਕਿ ਨਹੀਂ? ਦੋਵੇਂ ਸਕੀਮੀ ਲੈ ਵੇਖੋ, ਲੈ ਲੈ ਲੈ, ਐਂ ਕਰ ਦਾਂਗੇ, ਐਂ ਕਰ ਦਾਂਗੇ, ਬਹੁਤ ਤਕੜਾ, ਬਹੁਤ ਕਰਤਾ, ਸਿਰਾ ਹੀ ਲਾ ਦੀ ਬਸ। ਆ ਜਾਓ। ਤੇ ਮੈਂ ਬਲਜੀਤ ਨੂੰ ਠੱਲ ਲਿਆ ਸੀਗਾ। ਮੈਂ ਬਲਜੀਤ ਪੱਖਾ ਬਈ ਪਿੰਡ ਫੜਾ ਕੇ ਆਏ ਕਿ ਬਾਦਲ ਫੜਾ ਕੇ ਆ ਗਏ? ਬਾਦਲ, ਬਾਦਲ। ਬਾਦਲ ਫੜਾ ਕੇ ਆਉਣੇ ਆ। ਪੱਖੇ ਦੀ ਸੜ ਗਈ ਸੀ ਮੋਟਰ ਹਨਾ ਬਈ, ਤੇ ਕਈ ਵਾਰੀ ਲੋੜ ਪੈਂਦੀ, ਲੋੜ ਤਾਂ ਪਊਗੀ ਵੈਸੇ ਆਪਾਂ ਨੂੰ ਥੋੜੇ ਦਿਨਾਂ ਤੱਕ। ਤੇ ਇਹਨੂੰ ਠੀਕ ਕਰਾ ਲਿਆ ਯਾਰ, ਗਰਮੀ ਹੁੰਦੀ ਹੈ, ਗਰਮੀ 'ਚ ਲੋਟ ਨਹੀਂ ਆਉਂਦਾ ਕੰਮ ਨਹੀਂ ਤਾਂ। ਵਾਹ ਬਈ ਵਾਹ, ਕੰਮ ਪੂਰਾ ਪੂਰਾ ਖਿੱਚੀ ਜਾਂਦਾ ਹੈਗਾ। ਬਸ ਮੈਨੂੰ ਐ ਵੀਡੀਓ ਤੇ ਕਾਪੀਰਾਈਟ ਨਾ ਆਵੇ, ਗੀਤ ਵਾਲੇ ਚਲੇ ਜਾਂਦੇ ਆ। ਠੀਕ ਆ, ਠੀਕ ਆ। ਚੱਲ ਪਏ ਆ ਜੀ ਪੱਖੇ ਨੂੰ ਲੈ ਕੇ ਬਾਦਲ।
ਐਡਮਿਟ ਕਰਾਉਣਾ ਹਸਪਤਾਲ 'ਚ, ਹਸਪੀਟਲ ਮੈਂ ਐਡਮਿਟ ਹੋਗਾ ਹਮਾਰਾ ਪੱਖਾ। ਉਸ ਤੋਂ ਬਾਅਦ ਸਹੀ ਹੋ ਕੇ ਆਊਗਾ ਤੇ ਉਸ ਤੋਂ ਬਾਅਦ ਫਿਰ ਪਾਵਾਂਗੇ ਪਟਾਕੇ ਆਪਾਂ। ਕਰਤਾ ਹੀ ਕੰਮ ਐਂ ਕਰਕੇ। ਲਓ ਜੀ, ਬਾਦਲੋਂ ਮਤਲਬ ਬਾਦਲ ਪੱਖਾ ਵੀ ਫੜਾਤਾ, ਕੁਲਫਾਂ ਲੈ ਲਈਆਂ ਤੇ ਇਹਦੇ 'ਚ ਹਿਡਨ ਚੀਜ਼ਾਂ ਪਈਆਂ ਸਾਡੀਆਂ। ਦਿਖਾ ਕੇ ਰਹਿਣ ਦੇ।
ਰਹਿਣ ਦੇ।
ਚੱਲ ਨਹੀਂ ਦਿਖਾਉਂਦੇ। ਹਾਂਜੀ ਮੇਰੇ ਵੀਰੋ, ਆ ਗਏ ਘਰੇ। ਪੋਟਲੀ ਜੀ ਨਾ ਖੋਲ੍ਹੀਂ, ਪਹਿਲਾਂ ਹੀ ਦੱਸਤਾ ਤੈਨੂੰ ਮੈਂ, ਵਿਖਾ ਦੂੰ ਇਹ 'ਚ ਕੀ ਸਮਾਨ ਪਿਆ ਹੈਗਾ ਆਪਣਾ। ਇਹੋ ਜਿਹਾ ਕੰਮ ਲੀਕ ਕਰ ਦੂੰ ਮੈਂ ਸਾਰੀ ਗੱਲ ਤੁਹਾਡੀ। Damnii ਹਟਦਾ ਨਹੀਂ ਬਈ, ਸਿੱਟੂਗਾ ਖੁੱਡੇ ਲੱਗ ਗਿਆ ਮੈਨੂੰ ਪਤਾ। ਇਹ ਕੱਢੂ ਧੱਸ, ਇਹ ਮਾਰੂ ਮੂੰਹ ਤੇ ਕਿਸੇ ਨੂੰ, ਇਹ ਮਾਰੂ, ਇਹ ਮਾਰੂ ਕਿਸੇ ਨੂੰ, ਇਹ ਮਾਰੂ ਕਿਸੇ ਨੂੰ। ਬਾਹਲੀ ਧੱਸ ਕੱਢੀ ਜਾਂਦਾ ਓਏ। ਲਓ ਜੀ, ਤੇ ਇੱਧਰ ਵੱਡੇ ਕਬੂਤਰ ਕਬੂਤਰੀਆਂ ਨੂੰ ਵੀ ਦਾਣਾ ਪਾਣੀ ਪਾ ਦਈਏ ਬਾਈ। ਪਹਿਲਾਂ ਫੋਕਸ ਕਰ ਓਏ, ਫੋਕਸ ਕਰ ਲਾ ਗੰਦਿਆ। ਹਾਂ ਕਰਤਾ, ਓਕੇ ਹੋ ਗਈ ਰਿਪੋਰਟ। ਇੱਧਰ ਵਾਟਰ ਵੀ ਪਾ ਦਈਏ, ਭਾਂਡਾ ਧੋ ਕੇ ਤੇ ਇੱਕ ਮਿੰਟ ਫਿਲ ਕਰ ਦਿਆਂ ਇਹਨੂੰ ਮੈਂ। ਵਾਟਰ ਵੀ ਪਾਤਾ ਬਈ, ਸਾਹਮਣੇ ਦਾਣੇ ਵੀ ਪਾਤੇ ਤੇ ਇਹਨੂੰ ਦਈਏ ਢੱਕ, ਠੀਕ ਹੈ। ਤੇ ਉਧਰ ਬਈ ਕਬੂਤਰਾਂ ਵਾਲੇ ਪਾਸੇ ਵੀ ਦਾਣਾ ਪਾਣੀ ਪਾਤਾ, ਇਹਨਾਂ ਦਾ ਕੰਮ ਹੈ ਕਲੀਅਰ। ਲਓ ਜੀ, ਚੋਬਰ ਕੰਮ ਨਿਬੇੜ ਕੇ ਚੱਲੇ ਆ ਮਿਸਤਰੀ ਭਾਲਣ ਹਨਾ। ਤੇ ਹੁਣ ਵਿਚਾਰੇ ਬਲਜੀਤ ਨੇ ਘਰੇ ਕੰਮ ਸਟਾਰਟ ਕੀਤਾ ਸੀ ਆਪਦੇ, ਤੇ ਆਪਣੇ ਵਾਲਾ ਜਿਹੜਾ ਮਿਸਤਰੀ ਤੁਹਾਨੂੰ ਪਤਾ ਸਜਾਨ, ਉਹ ਵਿਚਾਰਾ ਹੋਰ ਕਿਤੇ ਲੱਗ ਗਿਆ। ਜਿਹੜਾ ਇਹਦਾ ਮਿਸਤਰੀ ਸੀ ਉਹਦੀ ਢੂਹੀ ਹਿੱਲ ਗਈ। ਹੁਣ ਮਿਸਤਰੀ ਭਾਲੀ ਜਾਂਦੇ, ਇਹਦਾ ਕੰਮ ਵਿਚਾਰੇ ਦਾ ਤੁਹਾਨੂੰ ਦੱਸਿਆ ਵੀ ਨਾ ਜ਼ਿਆਦਾ ਜ਼ਰੂਰੀ ਹੈ, ਥੋੜੇ ਦਿਨਾਂ 'ਚ ਕਰਨਾ ਕੰਪਲਸਰੀ ਹੈ। ਤਾਂ ਕਰਕੇ ਹੁਣ ਇਹ ਮਿਸਤਰੀ ਭਾਲਣ ਗਏ, ਨਾਲੇ ਖੇਤ ਗਏ ਆ। ਮੈਂ ਇੱਥੇ ਬੈਠਾ ਵੀਡੀਓ ਐਡਿਟ ਕਰੀ ਜਾਂਦਾ, ਨਾਲੇ ਆਪਣੀਆਂ ਹਲਦੀਰਾਮਸ ਰੋਸਟਡ ਕ੍ਰਸ਼ਡ ਪੀਨਟਸ ਖਾਈ ਜਾਂਦੇ ਆ ਬ੍ਰੋ। ਤੇ ਤੁਹਾਡੇ ਲਈ ਵੀਡੀਓ ਅਪਲੋਡ ਕਰ ਰਹੇ ਆ। ਪਹਿਲਾਂ ਦਾ ਟਾਈਮ ਦੇਖੋ ਆ ਕੇ, ਨੇੜੇ ਆ ਕੇ। 10 ਵੱਜ 9 ਵੱਜ ਕੇ 42 ਮਿੰਟ ਹੋ ਗਏ, ਠੀਕ ਹੈ ਕਿ ਨਹੀਂ? ਤੇ ਇੱਥੇ ਐਂ ਕਰ ਤੋਂ ਰੇਂਜ ਆਉਂਦੀ ਹੈ, ਕੋਲੇ ਕਰੀ। 5G ਚੱਲ ਰਿਹਾ ਇੱਥੇ ਤੇ 5G ਦੀ ਰੇਂਜ ਆ ਰਹੀ ਹੈ ਬ੍ਰੋ। 1 ਮਿੰਟ ਸ਼ੋਅ ਕਰੀ ਜਾਂਦਾ ਹੈਗਾ। ਤੇ ਇਹ ਆਇਆ Damnii ਕੇ ਖੇਤ ਬਈ। ਉਹ ਯਾਰ ਇੰਡੀਕੇਟਰ ਕਿਵੇਂ ਜਗੀ ਜਾਂਦਾ ਬਈ ਉਹਦਾ?
ਉਹ ਛੱਡਿਆ।
ਉਹ ਐਂ ਕਿਵੇਂ ਇੱਕ ਥਾਂ ਜਗੀ ਜਾਂਦਾ ਉਹ ਤਾਂ ਫਿਰ?
ਉਹ ਫਿਰ ਸਪੈਸ਼ਲ ਛੱਡਿਆ।
ਸਪੈਸ਼ਲ ਨਵਾਂ ਫੀਚਰ ਪਾਇਆ?
ਯਾ। ਨਵਾਂ।
ਵਾਹ ਬ੍ਰੋ ਵਾਹ। ਤੇ ਇਹ ਬਈ ਵੀਡੀਓ ਅਪਲੋਡ ਕਰ ਰਹੇ ਆ। ਬਸ ਨਾ Damnii ਨਾਲ ਖੇਤ ਆਏ ਸੀ ਮੋਟਰ ਮਾਟਰ ਵੱਲ ਉਦੋਂ ਆ ਬ੍ਰੋ। ਬਸ Damnii ਨੂੰ ਉਡੀਕੀ ਜਾਂਦੇ ਆ ਭਰਾਵਾ, ਨੀਂਦ ਆਈ ਜਾਂਦੀ ਆ, ਬੁਰਾ ਹਾਲ ਹੋਇਆ ਪਿਆ, ਠੀਕ ਹੈ ਕਿ ਨਹੀਂ? ਤੂੰ ਸੈੱਟ ਆ ਬਲਜੀਤ ਅੱਜ?
ਮੈਂ ਸੈੱਟ ਆ ਬ੍ਰੋ, ਬਸ ਕਾਲੇ ਕੱਛਿਆਂ ਵਾਲੇ ਨਾ ਆ ਜਾਣ।
ਜਮਾਂ ਓਕੇ ਆ? ਦੇ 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 ਤੈਨੂੰ ਗੋਲੀ ਦਵਾਈ।
ਕਾਲੇ
ਇਹ ਜਿਹੜੇ ਰਾਹ ਤੇ ਅਸੀਂ ਖੜੇ ਨੇ ਇੱਥੇ ਪਹਿਲਾਂ ਬੜੇ ਮਸ਼ਹੂਰ ਹੁੰਦੇ ਸੀ ਕਾਲੇ ਕੱਛਿਆਂ ਵਾਲੇ।
ਕਾਲੇ ਕੱਛਿਆਂ ਵਾਲੇ,
ਆਖੇ ਬਈ ਕੈਂਚੀਆਂ ਤੇ ਨਾ ਜਾ ਵੜੋ ਚਰਸਤੇ 'ਚ, ਇਹ ਚਰਸਤਾ ਇੱਥੇ ਕਾਲੇ ਕੱਛਿਆਂ ਵਾਲੇ ਪੈਂਦੇ ਆ ਉੱਥੇ।
ਕਾਲੇ ਕੱਛਿਆਂ ਵਾਲੇ ਆ ਜਾਣਗੇ ਕਦੇ। ਸਾਰੇ ਪਿੰਡੇ ਤੇ ਲੱਗਿਆ ਹੁੰਦਾ ਤੇਲ ਤੇ ਕਾਲੇ ਕੱਛੇ ਪਾਏ ਹੁੰਦੇ ਆ ਤੇ ਬਸ ਫੜੇ ਨਹੀਂ ਜਾਂਦੇ ਤੇ ਬੰਦੇ ਵੀ ਕਾਲੇ ਹੁੰਦੇ ਆ।
ਹਾਂ ਤੇ ਕਾਲੇ, ਹਾਂ ਤੇ ਕਿਹੜੇ ਕਾਲੇ ਕੱਛਾਂ ਵਾਲੇ 300 ਵਾਰੀ ਟੱਪ ਗਿਆ ਇੱਥੋਂ ਦੀ ਮੈਂ। ਬਰਾਤ ਨੂੰ ਵੀ ਟੱਪ ਗਿਆ, ਤੜਕੇ ਵੀ ਟੱਪ ਗਿਆ, ਹਨੇਰੇ ਸਵੇਰੇ ਇਕੱਲੇ ਇੱਥੇ ਜਾਵਾਂ। ਕੁਛ ਨਹੀਂ ਬ్రో, don't worry, ਇਹ ਜਿਹਾ ਕੁਛ ਨਹੀਂ ਹੁੰਦਾ ਹਨਾ। Damnii ਡੀਕੇ ਨਾ ਉਹ ਪਤਾ ਨਹੀਂ ਮੋਟਰ ਬਦਲਦਾ ਕੀ ਕਰੀ ਜਾਂਦਾ ਬਈ ਯਾਰ ਹਨਾ। ਤੇ ਬਸ ਚੱਲਣਾ ਘਰੇ ਫਿਰ, ਟਾਈਮ ਬਾਹਲਾ ਹੀ ਹੋ ਗਿਆ, ਟਾਈਮ ਵਿਖਾਣਾ ਲੈ।
ਤੇ ਟਾਈਮ ਹੋ ਗਿਆ ਵਾਹ ਵਾਹ ਮੈਨੂੰ ਲੱਗਦਾ। ਵੇਖਿਆ ਕਿੰਨਾ ਹੋ ਗਿਆ? 9:53।
ਚਲੋ ਓਏ ਬਸ ਵੀਡੀਓ ਚੱਲੀ ਜਾਂਦੀ ਐ।
ਬਸ ਮੈਨੂੰ ਆਹ ਚੀਜ਼ ਦਾ ਪਛਤਾਵਾ ਰਿਹਾ ਇਹਦੇ ਚੱਕਰ 'ਚ ਨਾ।
ਓਹੋ, ਇੱਕ ਮਿੰਟ।
ਆਏ ਓਏ ਮਾਰਦਾ।
ਹਾਂ, ਕੰਮ ਓਏ ਤੂੰ ਮਾੜੀ ਤਾਂ ਸੁਣਾ ਦੇ ਕੋਈ ਉੱਤੋਂ ਉੱਤੋਂ
ਇਹਦੇ ਚੱਕਰ 'ਚ ਮੈਂ ਬਸ ਆਹ ਵੀਡੀਓ ਬੰਦ ਕਰਤਾ।
ਮਾੜੀ ਮੋਟੀ ਮੋਟੀ।
ਜੇ ਵੀ ਗੱਲ ਮੁੱਕੀ ਵੀ ਭੈੜੀ ਹੋਈ, ਭੈੜੀ ਹੋਈ, ਕਾਲ ਹੋਈ, ਬਸ ਠੀਕ ਆ, ਮਾਰੇ ਗਏ।
ਚੱਲ ਛੱਡ ਯਾਰ, ਗਲਤੀ ਹੋ ਗਈ, ਗਲਤੀ ਹੋ ਗਈ, ਭੈੜੀ ਹੋ ਗਈ, ਕਾਲ ਹੋ ਗਈ, ਕੱਚਾ ਸੀ ਕੰਮ, ਮਾਰੇ ਗਏ।
ਇੱਕ ਵਾਰੀ ਗਿੱਦੜ ਚੀਕ ਮਾਰ ਦੇ। ਗਿੱਦੜ ਆਏ, ਗਿੱਦੜ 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 ਗਿੱਦੜ। ਚਲੋ ਚੱਲ ਠੀਕ ਆ ਬਈ ਯਾਰ।
ਉਹ ਕੱਟਾ ਵਰਦਾ ਕੱਢ ਵਿੱਚੋਂ ਤੇ।
ਆਹ ਮਾਰਤੀ ਸੀ, ਮਸਾਂ ਹੀ ਬਚੇ ਆ, ਕੁੱਤੇ ਦੀ ਮੌਤ ਮਰ ਗਏ ਸੀ।
ਚੰਗਾ ਬਾਈ ਬਲਜੀਤ।
ਜਮੀ ਡੱਕੇ ਦਾ ਨਹੀਂ। ਹੁਣ ਦੇਖੀ ਲੈ ਕੀ ਯਾਰ।
ਤੇਰਾ ਯਾਰ ਬਲੀ ਅਮਲੀ।
ਆਨੇ
ਚੰਗਾ ਬਾਈ।
ਚੱਲ ਚੰਗਾ ਆ, ਠੀਕ ਆ ਬਈ।
ਆਨੇ
ਹੁਣ ਆਨੇ ਖੜੇ ਹੋ ਜਦੋਂ ਸੌਣ ਦਾ ਟਾਈਮ ਉਦੋਂ ਆਹ ਹਾਲ ਹੋ ਗਿਆ। ਕਰ ਲੋ ਘਿਓ ਨੂੰ ਭਾਂਡਾ। ਚੱਲ ਠੀਕ ਆ ਬ్రో, ਮੈਨੂੰ ਲਾਹ ਕੇ ਦੇ ਦੇ ਮੇਰੀ ਕਹੀ।
ਕਈ ਲਓ।
ਚੱਲ ਹੁਣ ਭੱਜ ਜਾ ਘਰੇ ਤੂੰ, ਘਰੇ ਭੱਜ ਜਾ ਤੇ ਜਾ ਕੇ ਫੋਨ ਕਰ ਦੇ ਵੀ ਪਹੁੰਚ ਗਿਆ ਮੈਂ।
Okay bro, bye bye.
ਚੰਗਾ, ਇੱਕ ਮਿੰਟ ਬਈ। ਹਾਂਜੀ ਮੇਰੇ ਵੀਰੋ, ਤੇ ਇਧਰ ਇਹ ਬੈਠਕ ਵਾਲੇ ਕਬੂਤਰ ਰਹਿ ਗਏ ਸੀ ਆਪਣੇ ਓਨਲੀ ਵੀਰੋ ਦਾਣੇ ਪਾਣੀ ਵਾਸਤੇ। ਇਹਨਾਂ ਦਾ ਦਾਣੇ ਵਾਲਾ ਭਾਂਡਾ ਨਵਾਂ ਸਿਲੈਕਟ ਕਰ ਲਿਆ ਹਨਾ। ਮਿਸਤਰੀ ਦੇਖਣ ਨੂੰ ਇਕੱਲੇ ਦਾਣੇ ਪਾਉਣ ਨੂੰ ਹੀ ਬਣਿਆ ਇਹ। ਠੀਕ ਆ, ਬਹੁਤ ਵਧੀਆ ਚੀਜ਼ ਹੈ। ਲਓ ਜੀ, ਦਾਣੇ ਦਿੱਤੇ ਪਾ ਆਪਣੇ ਚੋਬਰਾਂ ਤੇ ਖੰਡਾਂ ਨੂੰ। ਤੇ ਨਾਲ ਦੀ ਨਾਲ ਯਾਰ ਮੈਂ ਪਾਣੀ ਵਾਲੀ ਬਾਲਟੀ ਲਿਆਂਦੀ ਸੀ, ਕਿੱਧਰ ਗਈ? ਹਾਂ, ਆਹ ਬਈ ਬਾਹਰ 'ਚ ਹੀ ਪਈ ਕੋਲ ਲੰਘ ਗਈ। ਨਾਲ ਦੀ ਨਾਲ ਆਪਣਾ ਦਾ ਪਾਣੀ ਵਾਲਾ ਭਾਂਡਾ ਵੀ ਫਿਲ ਕਰ ਦਈਏ। ਇੱਕ ਮਿੰਟ ਖੰਡ, ਪਾਣੀ ਪਾ ਲੈਂਦਾ ਮੈਨੂੰ। ਇੱਧਰ ਆਪਣੀ ਘੁੱਗੀ ਵੀ ਦੇਖ ਜਾਂਦੀ ਹੈ, ਛਾਲਾਂ ਮਾਰਦੀ ਗੱਦੀ ਜੱਤ ਦੀ। ਖੜ ਜਾ ਇੱਕ ਮਿੰਟ। ਹੈ ਤਾਂ ਵੈਸੇ ਮਸਾਲੇ ਵਾਲੀ ਬਾਲਟੀ, ਬਟ ਪਾਣੀ ਸਾਫ਼ ਹੈ ਬ్రో, ਮੈਂ ਧੋਤੀ ਸੀ, ਉਹ ਮਸਾਲਾ ਜੰਮਿਆ ਪਿਆ ਪਹਿਲਾਂ ਵਾਲਾ, ਤਾਂ ਕਰਕੇ ਕੋਈ ਇਸ਼ੂ ਨਹੀਂ ਏਡਾ ਤਾਂ। ਓਕੇ, ਇਹ ਵੀ ਭਰ ਗਈ ਤੇ ਸੈੱਟ ਹੈ ਕੰਮ। ਤੇ ਮੇਰੀ ਤਾਂ ਯਾਰ ਆਪਾਂ ਵਲੌਗ ਦੀ ਐਂਡਿੰਗ ਵੀ ਕਰ ਹੀ ਦਈਏ ਹੁਣ, ਲੱਗਦੇ ਆ ਹੱਥ ਮੁੜ ਕੇ ਨਾ ਮੇਰਾ ਥੋੜਾ ਜਿਹਾ ਬੁਰਾ ਹਾਲ ਹੋ ਜਾਂਦਾ, ਪਤਾ ਤਾਂ ਮੈਨੂੰ ਉਲਟੀ ਆਉਣ ਲਈ ਪਿੱਛੇ ਦੱਸਾਂ। ਹਾਂਜੀ ਬਾਬਿਓ, ਤੇ ਕਰ ਦਈਏ ਬ్రో ਵਲੌਗ ਦੀ ਐਂਡਿੰਗ। ਤੇ ਅੱਜ ਥੋੜੀ ਤਬੀਅਤ ਖਰਾਬ ਚੱਲ ਰਹੀ ਹੈ ਹਨਾ, ਇੱਕ ਤਾਂ ਜ਼ਿਆਦਾ ਨੀਂਦ ਆ ਰਹੀ ਹੈ, ਇੱਕ ਉਲਟੀ ਆ ਰਹੀ ਹੈ, ਥੋੜੀ ਜਿਹੀ ਘਬਰਾਹਟ ਜਿਹੀ ਮਹਿਸੂਸ ਹੋ ਰਹੀ ਹੈ। ਤੁਹਾਨੂੰ ਕਿਵੇਂ ਫੀਲ ਕਰ ਦੱਸਾਂ ਨਾ ਮੈਂ ਐਕਸਪਲੇਨ। ਬਾਕੀ ਕੋਈ ਦਿੱਕਤ ਵਾਲੀ ਗੱਲ ਨਹੀਂ, ਸੌਂ ਜਾਓ ਆਪੇ ਠੀਕ ਹੋ ਜਾਓ, ਉਲਟੀ ਉਲਟੀ ਕਰ ਦੂੰ ਇੱਕ ਵਾਰੀ ਮੈਂ। ਓ ਮਾਈ ਗੋਡ, ਏਅਰਪੋਰਟ ਵੀ ਇੱਥੇ ਪਿਆ ਮੇਰੇ, ਚਲੋ ਕੋਈ ਨਾ ਚੱਕ ਲਾਂਗੇ। ਆਹ ਸੂਈ ਦੂਜੀ ਨਾ ਸਮਝੋ ਭਰਾਵੋ, ਇਹ ਪਤਾ ਨਹੀਂ ਕਾਹਦੇ ਵਾਸਤੇ ਲਿਆਂਦੀ ਸੀਗੀ ਇਹ, ਕੋਰੋਸ਼ਰੀਨ TH ਦਵਾਈ ਨਾਲ ਲਿਆਂਦੀ ਸੀ, ਮੇਰੇ ਆ ਗਈ ਯਾਦ ਇਹ ਹੈ ਨਾ। ਤੇ ਆਹ ਬਈ ਤੁਹਾਨੂੰ ਪਤਾ ਹੀ ਹੈ ਹਨਾ ਕੀ ਕੰਮ ਸੀ, ਕੀ ਹਿਸਾਬ ਕਿਤਾਬ ਸੀ ਹਨਾ। ਬਈ damnii ਦੇ ਕੰਮ ਹੈ, damnii ਜਾਣੇ ਬਈ ਕਿਵੇਂ ਚਿੱਟਾ ਕਰਨਾ ਕਾਲਾ ਕਰਨਾ ਹਨਾ, ਆਪਾਂ ਨੂੰ ਨਹੀਂ ਪਤਾ। ਜਿਵੇਂ ਮੈਨੂੰ ਆਖੂਗਾ ਵੀ ਮੈਨੂੰ ਆਹ ਸਮਾਨ ਚਾਹੀਦਾ, ਆਪਾਂ ਉਹਦੇ ਵਾਸਤੇ ਸਮਾਨ ਰੈਡੀ ਕਰ ਦਿਆਂਗੇ ਹਨਾ। ਅੱਗੇ ਬਈ ਉਹਦਾ ਕੰਮ ਹੈ। ਤੇ ਮੈਂ ਉਹਦੀ ਇੱਕ ਮਿੰਟ ਕੱਢੀ ਹੈ, ਮੈਂ ਕਿਹਾ ਭਰਾ ਬਣੇ ਛੇਤੀ ਤੋਂ ਛੇਤੀ ਖੁੱਡੇ ਕੰਪਲੀਟ ਕਰ ਦੇ, ਮਿਹਨਤ ਆ ਬਾਈ ਬਣੇ ਹਨਾ, ਆਪਾਂ ਜੋੜੇ ਲਾਉਣੇ ਆ ਤਾਂ ਕਰਕੇ, ਤੇ ਨਹੀਂ ਤਾਂ ਆਪਾਂ ਮੈਂ ਕਿਹਾ ਇੱਦਾਂ ਹੀ ਛੱਡ ਦਿੰਦੇ ਇਹਨਾਂ 'ਚ ਹੈਂ। ਤੇ ਓਕੇ ਆ ਬ్రో, ਬਸ ਠੀਕ ਆ। ਕਮੈਂਟ ਕਮੁੰਟ ਪੜ੍ਹਨ ਦਾ ਬਾਈ ਤੁਹਾਡੇ ਕਮੈਂਟ ਪੜ੍ਹਨ ਦਾ ਹਨਾ ਆਪਣਾ ਟਾਈਮ ਨਹੀਂ ਲੱਗਦਾ, ਛੋਟਾ ਭਰਾ ਸਮਝ ਕੇ ਮਾਫ ਕਰ ਦਿਓ, ਕੋਈ ਚੱਕਰ ਨਹੀਂ। ਮੈਨੂੰ ਪਤਾ ਹੋਪ ਸੋ ਸਾਰਿਆਂ ਨੇ ਵਧੀਆ ਕਮੈਂਟ ਹੀ ਕੀਤੇ ਹੁੰਦੇ ਆ, ਇੱਕ ਦੋ ਹੁੰਦੇ ਆ ਵਿੱਚ ਜਿਹੜੇ ਥੋੜਾ ਮੋਟਾ ਇੱਧਰ ਉੱਧਰ ਦੀਆਂ ਗੱਲਾਂ ਕਰ ਜਾਂਦੇ ਆ ਹਨਾ।
ਫਾਲਤੂ ਦੇ ਬੋਲ ਜਾਂਦੇ ਆ, ਆਹ ਗੈਂਗ ਉਹ ਗੈਂਗ ਹਨਾ, ਕਿਹੜੀ ਗੈਂਗ, ਕੀ ਭਰਾਵਾ ਕੀ ਖਾਣਾ ਪੀਣਾ ਹਨਾ। ਸਾਡੇ ਕੋਲ ਭੁੱਖੇ ਨੰਗੇ ਤਾਂ ਮਰਦੇ ਆ, ਸਿੱਧੀ ਗੱਲ ਹੈ। ਭੁੱਖੇ ਮਰਦੇ ਵੀਡੀਓ ਬਣਾਉਣ ਲੱਗ ਜਾਂਦੇ ਆ ਹਨਾ, ਵੀਡੀਓ ਨਾਲ 4 ਰੁਪਈਏ ਆ ਜਾਂਦੇ ਆ, ਉਹ ਕਬੂਤਰਾਂ ਦੀ ਦਵਾਈ ਬੂਟੀ ਆ ਜਾਂਦੀ, ਕੋਈ ਸਾਡਾ ਖਾਣ ਪੀਣ ਹੋ ਜਾਂਦਾ, ਇੰਨੇ ਨਾਲ ਸਾਡਾ ਕੰਮ ਚੱਲੀ ਜਾਂਦਾ ਸਰਕਲ ਹਨਾ। ਆਹ ਖੁੱਡੇ ਖਾਡੇ ਜੇ ਪੈ ਗਏ ਬਈ ਹਨਾ, ਬਾਜ਼ੀਆਂ ਵੇਲੇ ਵੀਡੀਓ ਜਿਹੀਆਂ ਚੱਲ ਲੱਗੀਆਂ ਸੀ ਮਾੜੀਆਂ ਮੋਟੀਆਂ ਵਧੀਆ, ਤੇ ਬਾਬੇ ਨੇ ਕਿਰਪਾ ਕੀਤੀ, ਖੁੱਡਿਆਂ ਦੇ ਸਾਰੇ ਪੈਸੇ ਲਾਤੇ ਆਪਾਂ ਹਨਾ। ਹੁਣ ਜਦੋਂ ਕੋਈ ਆਉਣਗੇ ਚਾਰ ਛਿੱਲੜ ਬਈ, ਉਹ ਆਪਾਂ ਕੋਈ ਖੁਰਾਕ ਲਿਆਵਾਂਗੇ, ਕੁਝ ਹੋਰ ਕਰ ਲਾਂਗੇ ਇੱਥੇ ਹਨਾ। ਇੱਥੇ ਹੀ ਰਹਿ ਜਾਣਾ, ਇੱਥੇ ਹੀ ਲਾਉਣਾ ਆਪਾਂ ਸਾਰਾ ਕੁਝ ਹਨਾ, ਤੁਹਾਨੂੰ ਵੀ ਪਤਾ ਹੈਗਾ। ਤੇ ਓਕੇ ਬਈ, ਬਸ ਨਾ ਰਿਪੋਰਟਾਂ ਤੇ ਠੀਕ ਆ, ਕੱਲ੍ਹ ਨੂੰ ਮਿਲਦਾ ਮੇਰੇ ਵੀਰੋ। ਤੇ ਨਹਾਉਣ ਨੂਣ ਦਾ ਬਈ ਮੇਰਾ ਕੋਈ ਪ੍ਰੋਗਰਾਮ ਨਹੀਂ, ਮੈਂ ਜੀ ਨਹੀਂ ਕਰਦਾ, ਮੈਂ ਹੋਰ ਹੋਇਆ ਪਿਆ, ਸਹੀ ਦੱਸਦਾ। ਬਾਏ ਬਾਏ ਸਾਰਿਆਂ ਨੂੰ, ਲਵ you, good night.